That
चलो मैया, चलो माता जी।
ओ चलो चलो।
Come here, come come here.
आराम से दिखाएगा उधर का। ओ माता जी, चलो तुम चलो। ये सेम वाला है, एक ही वाला है।
में एक ही में आ गया। ਆਹ ਦੇਖੋ, ਸਿੱਧਾ ਰੱਖੋ, ਸਿੱਧਾ। ਆਹ ਵੇਖੋ, ਘੱਟੋ ਘੱਟ ਵੀ ਇਸ ਪੱਥਰ ਦਾ ਭਾਰ ਪੰਜ ਛੇ ਕਿਲੋ ਹੋਏਗਾ। ਇਹ ਪੱਥਰ ਜਿਹੜਾ ਹੈ ਪਾਣੀ ਦੇ ਵਿੱਚ ਡੁੱਬਦਾ ਨਹੀਂਗਾ। ਕਈਆਂ ਦੇ ਮਨ ਦੇ ਵਿੱਚ ਸ਼ੰਕਾ ਹੁੰਦੀ ਹੈ ਨਾ ਵੀ ਪੱਥਰ ਝੂਠੇ ਆ, ਪਲਾਸਟਿਕ ਦੇ ਬਣੇ ਹੋਣਗੇ, ਇਦਾਂ ਦਾ ਕੋਈ ਨਹੀਂ, ਬਿਲਕੁਲ ਰੀਅਲ ਪੱਥਰ ਨੇ, ਪੂਰੇ ਭਾਰੇ ਪੱਥਰ ਨੇ ਜਿਹੜੇ ਪਾਣੀ ਦੇ ਵਿੱਚ ਤੈਰਦੇ ਸੀ। ਤੇ ਇਹ ਭਗਵਾਨ ਸ਼੍ਰੀ ਰਾਮ ਦੇ ਸੈਨਾ ਦੇ ਵਿੱਚ ਦੋ ਪ੍ਰਮੁੱਖ ਹੈਗੇ ਸੀਗੇ ਜਿਨ੍ਹਾਂ ਨੂੰ ਵਰ ਹੋਇਆ ਸੀ ਤੇ ਉਹਨਾਂ ਦਾ ਹੱਥ ਲਗਵਾ ਕੇ ਭਗਵਾਨ ਸ਼੍ਰੀ ਰਾਮ ਨੇ ਇਹ ਪੱਥਰ ਜਿਹੜੇ ਸਮੁੰਦਰ ਦੇ ਵਿੱਚ ਸੁੱਟੇ ਸੀ ਤੇ ਸਮੁੰਦਰ ਦੇ ਵਿੱਚ ਪੁਲ ਬਣਿਆ ਤੇ ਇਸ ਪੁਲ ਦੇ ਉੱਤੋਂ ਸਾਰੀ ਸੈਨਾ ਲੰਘ ਕੇ ਤੇ ਸ਼੍ਰੀ ਲੰਕਾ ਦੇ ਵਿੱਚ ਗਈ ਸੀ ਤੇ ਰਾਵਣ ਦਾ ਵੱਧ ਕਰਕੇ ਤੇ ਸੀਤਾ ਮਾਤਾ ਨੂੰ ਵਾਪਸ ਲੈ ਕੇ ਆਏ ਸੀ। ਰੀਅਲ ਸਚਾਈ ਹੈ, ਬਿਲਕੁਲ ਪੱਥਰ ਪੂਰੇ ਮਜ਼ਬੂਤ ਪੱਥਰ ਨੇ, ਤੁਸੀਂ ਵੇਖ ਸਕਦੇ ਜੇ ਕਿੰਨੇ ਮਜ਼ਬੂਤੀ ਦੇ ਨਾਲ ਦਿਖਦੇ ਪਏ ਨੇ। ਬਿਲਕੁਲ ਸੱਚ ਹੈ। ਆ ਸਾਰੀ ਸੰਗਤ ਜਿਹੜੀ ਆ ਦਰਸ਼ਨ ਕਰਨ ਵਾਸਤੇ ਆਉਂਦੀ ਆ, ਸਾਰੀ ਸੰਗਤ ਦਰਸ਼ਨ ਕਰਨ ਵਾਸਤੇ ਆਉਂਦੀ ਇਹਨਾਂ ਪੱਥਰਾਂ ਦਾ। ਬਿਲਕੁਲ ਸੱਚੀ ਗੱਲ ਹੈ।
Jai Shri Ram, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਲਾਓ ਇੱਧਰ, ਮੋਬਾਈਲ ਆ ਇਧਰ ਆਓ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਬਿਲਕੁਲ ਸੱਚੀ।
और राम भगवान की जय।